ਅੱਜ ਜਲੰਧਰ ਦੇ ਪਿੰਡ ਬਿਆਸ ਦੇ ਵਿੱਚ ਮੌਜੂਦ ਹਾਂ, ਜਿੱਥੇ 114 ਸਾਲ ਦੀ ਉਮਰ ਦੇ ਵਿੱਚ ਦੁਨੀਆ ਨੂੰ ਅਲਵਿਦਾ ਆਖਣ ਵਾਲੇ ਬਾਪੂ ਫੌਜਾ ਸਿੰਘ, ਜਿਨ੍ਹਾਂ ਨੂੰ ਅੰਤਿਮ ਵਿਦਾਈ ਦਿੱਤੀ ਜਾਣੀ ਹੈ, ਤਿਆਰੀਆਂ ਪਰਿਵਾਰ ਦੇ ਵੱਲੋਂ ਪੂਰੀਆਂ ਕਰ ਲਈਆਂ ਗਈਆਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਅੰਤਿਮ ਯਾਤਰਾ ਵਾਹਨ ਜਿਹੜਾ ਪੂਰੀ ਤਰ੍ਹਾਂ ਤਿਆਰ ਹੋ ਚੁੱਕਾ ਹੈ, ਫੁੱਲਾਂ ਦੇ ਨਾਲ ਸਜਾਇਆ ਗਿਆ ਹੈ ਤੇ ਉੱਥੇ ਹੀ ਕਾਫੀ ਨਾਮਵਰ ਹਸਤੀਆਂ ਅੱਜ ਬਾਪੂ ਫੌਜਾ ਸਿੰਘ ਦੇ ਘਰ ਦੇ ਵਿੱਚ ਪਹੁੰਚ ਰਹੀਆਂ ਨੇ, ਜਿੱਥੇ ਕਿ ਪਿੰਡ ਵਾਸੀਆਂ ਤੋਂ ਲੈ ਕੇ ਉਹਨਾਂ ਨੂੰ ਚਾਹਣ ਵਾਲੇ, ਉਹਨਾਂ ਦੀ ਜ਼ਿੰਦਗੀ ਤੋਂ ਸਬਕ ਲੈਣ ਵਾਲੇ ਲੋਕ ਪਹੁੰਚ ਰਹੇ ਨੇ ਤੇ ਉੱਥੇ ਹੀ ਲਗਾਤਾਰ ਵੱਖ-ਵੱਖ ਸਿਆਸੀ ਲੀਡਰ, ਵੱਖ-ਵੱਖ ਪੰਥਕ ਜਥੇਬੰਦੀਆਂ ਜਿਹੜੀਆਂ ਇੱਥੇ ਪਹੁੰਚ ਰਹੀਆਂ ਨੇ, ਜਿੱਥੇ ਕਿ ਤਸਵੀਰ ਉਸ ਵਾਹਨ ਦੀ ਦਿਖਾ ਰਹੇ ਹਾਂ, ਜਿੱਥੇ ਪੂਰੀ ਦੁਨੀਆ ਦੇ ਵਿੱਚ ਇੱਕ ਵੱਡਾ ਰਿਕਾਰਡ ਕਾਇਮ ਕਰਨ ਵਾਲੇ, ਆਪਣੀ ਸਿੱਖੀ ਨੂੰ ਅੱਗੇ ਲੈ ਕੇ ਜਾਣ ਵਾਲੇ, ਦਸਤਾਰ ਦਾ ਨਾਮ ਉੱਚਾ ਕਰਨ ਵਾਲੇ ਤੇ ਇੱਕ ਬਹੁਤ ਸੋਹਣਾ ਸੰਦੇਸ਼ ਪੂਰੀ ਦੁਨੀਆ ਦੇ ਵਿੱਚ ਪਹੁੰਚਾਉਣ ਵਾਲੇ ਕਿ ਉਮਰ ਕਦੇ ਵੀ ਕੋਈ ਜਿਹੜੀ ਬੰਧਨ ਨਹੀਂ ਹੁੰਦਾ, ਕੋਈ ਵੀ ਬੈਰੀਅਰ ਨਹੀਂ ਹੁੰਦਾ, ਉਹ ਸੁਨੇਹਾ ਪੂਰੀ ਦੁਨੀਆ ਦੇ ਵਿੱਚ ਪਹੁੰਚਾਉਣ ਵਾਲੇ ਉਹ ਬਾਪੂ ਫੌਜਾ ਸਿੰਘ, ਜਿਨ੍ਹਾਂ ਦੇ ਨਾਲ ਕੁਝ ਕਿੱਸੇ ਜੁੜੇ ਹੋਏ ਨੇ, ਲੋਕ ਲਗਾਤਾਰ ਸ਼ੇਅਰ ਵੀ ਕਰਨਾ ਚਾਹੁੰਦੇ ਨੇ। ਮੈਰਾਥਨ ਦੌੜਾਕ ਸੀ ਬਾਪੂ ਫੌਜਾ ਸਿੰਘ ਜੀ। ਸੋ ਤੁਹਾਡੇ ਤੋਂ ਜਾਣਨਾ ਚਾਹਾਂਗੇ ਸਰ ਕਿ ਕਿਸ ਤਰੀਕੇ ਦੀ ਉਹ ਜ਼ਿੰਦਗੀ ਸੀ ਉਹਨਾਂ ਦੀ, ਜਿਨ੍ਹਾਂ ਦੇ ਕੁਝ ਕਿੱਸੇ ਤੁਸੀਂ ਸਾਂਝੇ ਕਰਨਾ ਚਾਹੁੰਦੇ ਹੋ।
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸੋਸ਼ਲ ਮੀਡੀਆ ਤੁਹਾਡੇ ਰਾਹੀਂ ਜਿਹੜਾ ਸਾਰਿਆਂ ਲੋਕਾਂ ਨੂੰ ਬਾਪੂ ਜੀ ਦੀਆਂ ਇਹ ਪ੍ਰਾਪਤੀਆਂ, ਬਾਪੂ ਜੀ ਦਾ ਅੱਜ ਦਾ ਜਿਹੜਾ ਅੰਤਿਮ ਯਾਤਰਾ ਨੂੰ ਤੁਸੀਂ ਕਵਰ ਕਰ ਰਹੇ ਜੀ, ਤੇ ਬਾਪੂ ਜੀ ਦੀਆਂ ਪ੍ਰਾਪਤੀਆਂ ਜਿਹੜੇ ਅਸੀਂ ਲਗਭਗ 10 ਸਾਲ ਬਾਪੂ ਜੀ ਨਾਲ ਹੋ ਗਏ ਆ ਜੁੜੇ ਨੂੰ ਵਨ ਰੇਸ ਤੋਂ, ਤੇ ਸਾਡੀ ਹਰ ਰੇਸ ਦੇ ਵਿੱਚ ਬਾਪੂ ਜੀ ਲਗਭਗ ਸਾਡੇ 15 ਤੋਂ 20 ਹਜ਼ਾਰ ਦੌੜਾਕ ਹੁੰਦੇ ਸੀ। ਸਾਲ ਦੇ ਵਿੱਚ 3 ਤੋਂ 4 ਰਨ ਹੁੰਦੀਆਂ ਸੀ, ਉਹਦੇ ਵਿੱਚ ਇੱਕ ਬ੍ਰੈਂਡ ਅੰਬੈਸਡਰ ਦੀ ਤੌਰ ਤੇ ਬਣ ਕੇ ਜਾਂਦੇ ਸੀ। ਬਹੁਤ ਸਾਰੀਆਂ ਯਾਦਾਂ ਸਾਡੀਆਂ, ਚਾਹੇ ਉਹ ਅਨੰਦਪੁਰ ਦੀ ਰਨ ਹੋਵੇ, ਚਾਹੇ ਜਲੰਧਰ ਹੋਵੇ, ਚਾਹੇ ਉਹ ਦਿੱਲੀ ਹੋਵੇ, ਚਾਹੇ ਉਹ ਸਾਈਬਰ ਸਿਟੀ ਗੁੜਗਾਉਂ ਹੋਵੇ, ਤਾਂ ਉਹ ਬਹੁਤ ਜਾਂਦੇ ਸੀ। ਬੜੇ ਲੋਕ ਉਹਨਾਂ ਦੇ ਨਾਮ ਨਾਲ ਸੀ ਕਿ ਬਾਪੂ ਫੌਜਾ ਸਿੰਘ ਆ ਰਹੇ ਆ, ਤੇ ਲੋਕ ਇੰਨੀ ਮੋਟੀਵੇਸ਼ਨ ਲੋਕਾਂ 'ਚ ਹੁੰਦੀ ਸੀ, ਉਹ ਰਨ ਕਰਨ ਆਉਂਦੇ ਹੁੰਦੇ ਸੀ ਜਿਹੜੇ ਉਹ ਕਹਿੰਦੇ ਸਿਰਫ ਅਸੀਂ ਬਾਪੂ ਜੀ ਨੂੰ ਦੇਖਣ ਆਏ ਆ, ਔਰ ਬਾਪੂ ਜੀ ਨੂੰ ਦੇਖਦਿਆਂ ਦੇਖਦਿਆਂ ਉਹ ਮੈਰਾਥਨ ਦੌੜਾਕ ਬਣ ਗਏ ਆ। ਤਾਂ ਮੈਂ ਅੱਜ ਜਿਹੜਾ ਸਾਨੂੰ ਬੜਾ ਦੁੱਖ ਹੋਇਆ ਜਦੋਂ ਜਿਹਨੂੰ ਕਦੀ ਬਿਮਾਰੀ ਨਹੀਂ ਹਰਾ ਸਕੀ, ਜਿਹਨੂੰ ਕਦੀ ਉਮਰ ਨਹੀਂ ਹਰਾ ਸਕੀ, ਉਹ ਇੱਕ ਛੋਟੇ ਜਿਹੇ ਰੋਡ ਐਕਸੀਡੈਂਟ ਦੇ ਵਿੱਚ ਬਾਪੂ ਜੀ ਸਾਡੇ ਤੋਂ ਵਿਛੜ ਗਏ ਆ। ਬਹੁਤ ਜਿਹੜਾ ਹੈਗਾ ਦੁੱਖ ਹੋਇਆ। ਲਾਸਟ ਟਾਈਮ ਦੀਆਂ ਸਾਡੀਆਂ ਜਿਹੜੀਆਂ ਯਾਦਾਂ ਗਵਰਨਰ ਸਾਹਿਬ ਦੇ ਨਾਲ ਸੀ, ਪ੍ਰੋਗਰਾਮ ਚੱਲਿਆ, ਉਸ 'ਤੇ ਜਦੋਂ ਸਾਨੂੰ ਪਤਾ ਲੱਗਿਆ ਕਿ ਬਾਪੂ ਜੀ ਉਸ ਪ੍ਰੋਗਰਾਮ 'ਚ ਆ ਰਹੇ ਆ, ਅਸੀਂ ਜਿੰਨੇ ਵੀ ਬਾਪੂ ਜੀ ਨਾਲ ਜੁੜੇ ਸੀ, ਅਸੀਂ ਉਸ ਦੌੜ ਦੇ ਵਿੱਚ ਇੱਥੋਂ ਦੌੜ ਸ਼ੁਰੂ ਕਰਕੇ ਤੇ ਜਦੋਂ ਉੱਥੇ ਮਿਊਜ਼ੀਅਮ ਹਾਲ 'ਚ ਗਏ ਉੱਥੇ ਸਪੀਚ ਹੋਈ, ਬੜਾ ਵਧੀਆ ਲੱਗਦਾ ਸੀ ਜਿੱਥੇ ਬਾਪੂ ਜੀ ਜਾਂਦੇ ਸੀ। ਇੱਕ ਤੇ ਲਾਸਟ ਦੀ ਜਿਹੜੀ ਵੀਡੀਓ ਆ ਮੇਰੇ ਕੋਲ ਉਹਨਾਂ ਦੀ ਉਹਦੀ
ਉਦੋਂ ਉਸ ਸਮੇਂ ਦੇ ਵਿੱਚ ਮੈਨੂੰ ਲੱਗਦਾ ਕਿ ਗਵਰਨਰ ਸਾਹਿਬ ਇੰਨੇ ਜ਼ਿਆਦਾ ਉਹਨਾਂ ਤੋਂ ਪ੍ਰਭਾਵਿਤ ਹੋ ਜਾਂਦੇ ਕਿ ਉਹਨਾਂ ਦੇ ਪੈਰਾਂ ਤੱਕ ਨੂੰ ਹੱਥ ਲਾ ਲੈਂਦੇ ਆ, ਐਸੇ ਬਾਪੂ ਫੌਜਾ ਸਿੰਘ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ ਜੀ, ਉਹ ਸਹੀ ਗੱਲ ਹੈ ਜੀ। ਉਹ ਇਸ ਤਰ੍ਹਾਂ ਹੀ ਆ ਵੀ ਉਹ ਉਹਨਾਂ ਦੇ ਪੈਰੀਂ ਹੱਥ ਲਾਇਆ ਤੇ ਬੜਾ ਉਹ ਕਹਿੰਦੇ ਜੀ ਅਹੁਦਾ ਉੱਚਾ ਨਹੀਂ ਹੁੰਦਾ, ਜੋ ਜ਼ਿੰਦਗੀ ਦੇ ਐਕਸਪੀਰੀਅੰਸ ਤੇ ਜੋ ਜ਼ਿੰਦਗੀ ਦਾ ਉਮਰ ਹੁੰਦੀ ਆ, ਉਹ ਸਭ ਤੋਂ ਸਿੱਖਣੀ ਦੀ। ਅੱਜ ਮੈਂ ਬਾਪੂ ਫੌਜਾ ਸਿੰਘ ਮੈਂ ਦੇਖਿਆ, ਕਹਿੰਦੇ ਜੀ ਮੈਂ 2 ਕਿਲੋਮੀਟਰ ਚੱਲਿਆ ਬਾਪੂ ਜੀ, ਮੈਂ ਇਹਨਾਂ ਨੂੰ ਕਹਿੰਦਾ ਸੀ ਰੁਕੋ, ਪਰ ਇਹ ਕਹਿੰਦੇ ਜੀ ਪੂਰਾ ਯਾਨੀ ਕਿ ਉਹ ਉਹਦੇ 'ਤੇ ਇਹਨਾਂ ਨੇ ਆਪਣਾ ਸਪੀਡ ਰੱਖੀ ਆ। ਅਸੀਂ ਉਸ ਦੌੜ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਦੇ ਵਿੱਚ ਰਹੇ ਹਾਂ, ਬਹੁਤ ਵਧੀਆ ਮੋਟੀਵੇਸ਼ਨ ਸੀ ਅਤੇ ਬਹੁਤ ਜਿਹੜਾ ਹੈਗਾ ਘਾਟਾ ਪਿਆ। ਅਸੀਂ ਹਮੇਸ਼ਾ ਆਪਦੀ ਰਨ ਦੇ ਵਿੱਚ ਜਿਹੜਾ ਹੈਗਾ ਬਾਪੂ ਜੀ ਨੂੰ ਮਿਸ ਕਰਾਂਗੇ। ਲਾਸਟ ਟਾਈਮ ਦੀ ਜਿਹੜੀ ਹੈਗੀ ਆ ਮੇਰੀ ਬਾਪੂ ਜੀ ਦੇ ਨਾਲ ਇੱਕ ਗੱਲਬਾਤ ਹੁੰਦੀ ਆ ਅਤੇ ਬੜਾ ਪਿਆਰ ਕਰਦੇ ਸੀ ਸਾਨੂੰ ਜਦੋਂ ਅਸੀਂ ਜਾਂਦੇ ਆ। ਇਹ ਇਹੀ ਆ
ਕੋਈ ਅਜਿਹੀ ਗੱਲਬਾਤ ਜੋ ਹਮੇਸ਼ਾ ਉਹ ਸਾਂਝੀ ਕਰਦੇ ਸੀ?
ਉਹ ਸਾਂਝੀ ਇਹੀ, ਇਹ ਹਮੇਸ਼ਾ ਸਾਂਝੀ ਇਹ ਕਰਦੇ ਹੁੰਦੇ ਸੀ, ਆਪਦੀ ਜ਼ਿੰਦਗੀ ਦੇ ਤਜਰਬੇ ਬੜੇ ਦੱਸਦੇ ਸੀ। ਇੱਕ ਉਹ ਸੀ ਕਿ ਇੱਕ ਉਹ ਜਿਹੜਾ ਉਹਨਾਂ ਦਾ ਜਜ਼ਬਾ ਸੀ ਨਾ ਆਪਣੇ ਆਪਣੇ ਧਰਮ ਦੇ ਵਿੱਚ, ਉਹ ਧਰਮ ਦੇ ਬਹੁਤ ਉਸ ਚੀਜ਼ ਨੂੰ ਹੁੰਦੇ ਸੀ। ਉਹ ਚੀਜ਼ਾਂ 'ਚ ਵਿਸ਼ਵਾਸ ਨਹੀਂ ਸੀ ਕਰਦੇ, ਉਹ ਸੁੱਖੀ ਸਰੂਪ ਵਾਲੇ ਸੀ ਔਰ ਕੋਈ ਇਸ ਤਰ੍ਹਾਂ ਦੀ ਗੱਲ ਹੋਣੀ ਤਾਂ ਉਹ ਉਸ ਨੂੰ ਮਾਈਂਡ ਜ਼ਰੂਰ ਕਰਦੇ ਹੁੰਦੇ ਸੀ ਵੀ ਇਸ ਤਰ੍ਹਾਂ ਦੀ ਨਹੀਂ, ਜੋ ਸਾਡੇ ਧਰਮ ਦੇ ਵਿੱਚ ਜੋ ਸਾਡੇ ਗੁਰੂਆਂ ਨੇ ਸਾਨੂੰ ਜਿਹੜੀ ਬਖਸ਼ਿਸ਼ ਕੀਤੀ ਆ, ਉਸ ਚੀਜ਼ ਨੂੰ ਜ਼ਰੂਰ ਲੈ ਕੇ ਚੱਲਦੇ ਹੁੰਦੇ ਸੀ। ਅਤੇ ਲਾਸਟ ਟਾਈਮ ਜਿਹੜੀ ਸਾਂਝੀ ਸਾਡੀ ਇਹ ਬਾਪੂ ਜੀ ਦੀ ਲਾਸਟ ਹੈਗੀ ਆ, ਅੱਜ ਆਪਾਂ ਕਿੱਥੇ ਆਏ ਆ ਅਤੇ ਅੱਛਾ ਅੱਜ ਦੇ ਅੰਦਰ ਕੱਲ੍ਹ ਨੂੰ ਦੌੜ ਆ, ਦੌੜ ਦਾ ਡੇਟ ਦਾ ਪਤਾ ਸੀ ਵੀ ਉਹ ਇਹ ਅੱਜ ਕੀ ਫੰਕਸ਼ਨ ਹੈ ਮੈਨੂੰ ਇਹ ਦੱਸੋ। ਅਤੇ ਬਿਬ ਡਿਸਟਰੀਬਿਊਸ਼ਨ ਦਾ ਸੀ ਅਤੇ ਅੱਜ ਦੌੜ ਆ, ਅੱਛਾ ਮੇਰੇ ਲਈ ਅੱਛਾ ਹੋਟਲ ਕੀਤਾ ਵਾ, ਆਪਾਂ ਜਲੰਧਰ ਆ। ਅਤੇ ਮੈਂ ਕਹਿੰਦਾ ਉਹ ਕੋਈ ਨਹੀਂ, ਆਪਣਾ ਪਿੰਡ ਲਾਗੇ ਹੀ ਆ, ਆਪਾਂ ਚਲੇ ਜਾਣਾ ਉੱਥੇ, ਕੋਈ ਗੱਲ ਨਹੀਂ, ਸ਼ਾਮ ਨੂੰ ਚੱਲਣਾ। ਇਸ ਤਰ੍ਹਾਂ ਦੀਆਂ ਗੱਲਾਂ ਬਹੁਤ ਸੁਣੀਆਂ ਸੀ। ਹਮੇਸ਼ਾ ਅਸੀਂ ਕਹਿਣਾ ਬਾਪੂ ਜੀ ਕੋਈ ਜ਼ਿੰਦਗੀ ਦੀ ਗੱਲ ਸੁਣਾਓ।
ਲੱਗਦਾ ਹੈ ਕਿ ਉਹ ਇਹੋ ਜਿਹੇ ਜਿਹੜੇ ਪੂਰੀ ਦੁਨੀਆ ਨੂੰ ਇੱਕ ਸੇਧ ਦੇ ਕੇ ਗਏ ਨੇ, ਉਹਨਾਂ ਦੀ ਯਾਦਗਾਰ ਹਮੇਸ਼ਾ ਆਉਣ ਵਾਲੇ ਨੌਜਵਾਨਾਂ ਦੇ ਇੱਕ ਦਿਲ ਦੇ ਵਿੱਚ ਵੀ ਰਹਿਣੀ ਚਾਹੀਦੀ ਆ। ਕੁਝ ਖਾਸ ਇਦਾਂ ਦਾ ਉਪਰਾਲਾ ਹੋਣਾ ਚਾਹੀਦਾ।
ਮੈਂ ਕਹਿੰਦਾ ਜੀ ਹੋਣਾ ਚਾਹੀਦਾ ਹੈਗਾ। ਜਿਸ ਸਾਡੇ ਦੋ ਅੰਬੈਸਡਰ ਇਸ ਦੌੜਾਂ ਦੇ ਵਿੱਚ ਰਹੇ ਆ, ਬੀਬੀ ਮਾਨ ਕੌਰ, ਉਹਨਾਂ ਦੀ ਵੀ ਮੈਂ ਅੱਜ ਗੱਲ ਕਰੂੰਗਾ, ਉੱਥੇ ਬਾਪੂ ਜੀ ਹੈਗੇ ਆ। ਤਾਂ ਇਹਨਾਂ ਦੀਆਂ ਹਮੇਸ਼ਾ ਜਿਹੜੀਆਂ ਨਾ ਕੁਛ ਸਰਕਾਰਾਂ ਨੂੰ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਕਿ ਇਹਨਾਂ ਦੇ ਕੀਤੇ ਹੋਏ ਜਿਹੜੀਆਂ ਪ੍ਰਾਪਤੀਆਂ ਨਾ, ਉਹ ਹਮੇਸ਼ਾ ਲੋਕਾਂ ਨੂੰ ਮਾਰਗਦਰਸ਼ਨ ਦਿੰਦੇ ਰਹਿਣ। ਤਾਂ ਜਿਹੜੀ ਹੈਗੀ ਆ ਇਹ ਉਪਰਾਲੇ ਕਰਨੇ ਚਾਹੀਦੇ ਆ। ਇਹ ਪਰਿਵਾਰ, ਸਮਾਜ, ਪਰ ਜਦੋਂ ਸਾਡੇ ਦਿਲਾਂ ਦੇ ਵਿੱਚ ਉਹ ਤਾਂ ਹਮੇਸ਼ਾ ਰਹੂਗਾ, ਪਰ ਆਉਣ ਵਾਲੀ ਪੀੜ੍ਹੀ ਨੂੰ ਜੇ ਉਸ ਚੀਜ਼ ਦੇ ਆਪਾਂ ਮਾਰਗਦਰਸ਼ਨ ਦਿਖਾਉਂਦੇ ਰਵਾਂਗੇ ਤਾਂ ਹੀ ਇਹ ਗੱਲਾਂ ਯਾਦ ਰਹਿੰਦੀਆਂ ਵਾ। ਹਾਂਜੀ।
ਜੀ ਬਿਲਕੁਲ। ਸੋ ਇਹਨਾਂ ਨੇ ਉਸ ਰਨ ਦੇ ਹਿੱਸੇ ਜਿਹੜੇ ਕਿੱਸੇ ਜਿਹੜੇ ਸਾਂਝੇ ਕੀਤੇ ਨੇ ਕਿ ਕਿਸ ਤਰੀਕੇ ਦੇ ਨਾਲ ਬਾਪੂ ਫੌਜਾ ਸਿੰਘ ਇਹਨਾਂ ਦੇ ਨਾਲ ਮੌਜੂਦ ਹੁੰਦੇ ਸੀ, ਤਾਂ ਕਿਹੜੀਆਂ ਉਹ ਗੱਲਾਂ ਬਾਤਾਂ ਸੀ ਜਿਹੜੀਆਂ ਅੱਜ ਤੱਕ ਸ਼ਾਇਦ ਇਹ ਕਦੇ ਵੀ ਭੁੱਲ ਨਹੀਂ ਪਾਉਣਗੇ। ਬਾਪੂ ਫੌਜਾ ਸਿੰਘ ਜੋ ਕਿ ਪੂਰੀ ਦੁਨੀਆ ਨੂੰ ਅਲਵਿਦਾ ਆਖ ਗਏ ਨੇ, ਪਰ ਸੱਚਮੁੱਚ ਇੱਕ ਪ੍ਰੇਰਣਾ ਬਣ ਚੁੱਕੇ ਨੇ।